ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਵੱਲੋਂ ਵਰਸਾਈ ਹੋਈ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ ਗੁਰੂ ਸਾਹਿਬ ਦੇ ਨਿਵਾਸ ਸਥਾਨ ਗੁਰੂ ਕੇ ਮਹਿਲ ਗੁਰਦੁਆਰਾ ਪੋਰਾ ਸਾਹਿਬ ਦੇ ਵਿਖੇ ਗੁਰੂ ਸਾਹਿਬ ਦਾ ਪ੍ਰਕਾਸ਼ਪੂਰਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ਰਧਾ ਅਤੇ ਸਤਕਾਰ ਦੇ ਨਾਲ ਮਨਾਇਆ ਗਿਆ ਇਸ ਮੌਕੇ ਸਭ ਤੋਂ ਪਹਿਲਾ ਸ਼੍ਰੀ ਅੰਕਨਪਾਤ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਉਸ ਦੇ ਉਪਰੰਤ ਹਜੂਰੀ ਰਾਗੀ ਸਿੰਘਾਂ ਦੇ ਵੱਲੋਂ ਸੰਗਤਾਂ ਨੂੰ ਗੁਰਬਾਣੀ ਰਸ ਨਾਲ ਜੋੜਿਆ ਗਿਆ ਇਸ ਮੌਕੇ ਤੇ ਹੀ ਵਕ ਵਕ ਬੁਲਾ ਰਿਆ ਨੇ ਗੁਰੂ ਸਾਹਿਬ ਦੇ ਨਾਲ ਜੁੜੇ ਇਤਿਹਾਸ ਨੂੰ ਸੰਗਤਾਂ ਦੇ ਨਾਲ ਸਾਂਝਾ ਕੀਤਾ ਅਤੇ ਗੁਰੂ ਸਾਹਿਬ ਦੇ ਜੀਵਨ ਤੋਂ ਸੇਧ ਲੈਦੇ ਹੋਏ ਆਪਣਾ ਜੀਵਨ ਬਤੀਤ ਕਰਨ ਦੀ ਗੱਲ ਆਕੀ ਇਸ ਮੌਕੇ ਤਖਤ ਕੇਸਰ ਸਾਹਿਬ ਦੇ ਜੋਤੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਤੇ ਹੈਜ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਦੇ ਵੱਲੋਂ ਸਮੂਹ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਮਹਿਲ ਸ੍ਰੀ ਅਮਰਸਰ ਸਾਹਿਬ ਦੇ ਕਿਹਾਵਤਾਂ ਤਾਰਿਆ ਸਤਿਗੁਰੂ ਜੀ ਜਿੱਥੇ ਸਿੱਖ ਸੰਗਤਾਂ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹਨ ਸਤਿਗੁਰੂ ਦੇ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵ ਨਾਲ ਮਨਾਇਆ ਜਾ ਰਹੀ ਹਨ ਉਥੇ ਤੱਕ ਸ੍ਰੀ ਕੇਸਗੜ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਆਨੰਦਪੁਰ ਸਾਹਿਬ ਦੀਆਂ ਸਮੂਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਪ੍ਰਕਾਸ਼ ਗੁਰਪੁਰਬ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਿੱਥੇ ਆਰੰਭ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਉਪਰੰਤ ਅਰਦਾਸ ਬੇਨਤੀ ਕੀਰਤਨੀ ਜਿੱਥੇ ਭਾਈ ਤੇਜੇਸ਼ਵਰ ਸਿੰਘ ਨੇ ਅਲਾਹੀ ਗੁਰਬਾਣੀ ਦੇ ਕੀਰਤਨ ਨਾਲ ਸੰਗਤਾਂ ਨੂੰ ਜੋੜਿਆ ਉਥੇ ਅਰਦਾਸ ਬੇਨਤੀ ਹੋਈ ਅਤੇ ਸਤਿ ਸਦਕਾਰ ਜੋ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜਥੇਦਾਰ ਤਖਤਰੀਕੇਸਰ ਸਾਹਿਬ ਜਿਨ੍ਹਾਂ ਨੇ ਸੰਗਤਾਂ ਨੂੰ ਮੁੱਖ ਬਖਸਲਵਣ ਕਰਵਾਏ ਅਤੇ 사ਤਗੁਰੂ ਦੇ ਪਾਵਨ ਇਤਿਹਾਸ ਤੋਂ ਜਾਣੂ ਕਰਵਾਇਆ। ਉਥੇ ਹੀ ਉਪਰੰਤ ਕਵੀਸ਼ਰੀ ਜਥਾ ਭਾਈ ਗੁਰਦੀਪ ਸਿੰਘ ਜੀ ਬੜਾਇਆ ਚ ਉਹਨਾਂ ਵੱਲੋਂ ਕਵੀਸ਼ਰੀ ਰਾਹੀਂ ਜਥੇ ਰਾਹੀਂ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ ਜਾ ਰਿਹਾ ਹੈ। ਇਹ ਮਹਾਨ ਗੁਰਮਤਿ ਸਾਹਿਬ ਮਾਗਮ ਚੜ੍ਹਦੀ ਕਲਾ ਨਾਲ ਮਨਾਏ ਜਾ ਰਹੇ ਹਨ। ਉਥੇ ਅਨੰਦਪੁਰ ਸਾਹਿਬ ਦੀਆਂ ਸਮਾਧੀਆਂ ਸੰਗਤਾਂ ਵੱਲੋਂ ਰਾਤਰੀ ਫੇਰੀਆਂ ਇਹੇ ਸ਼ਾਨਦਾਰ ਚੌਕੀਆਂ ਆਰੰਭ ਹਨ ਜੋ ਅੱਜ ਰਾਤ ਨੂੰ ਵੀ ਗੁਰਦੁਆਰਾ ਸੀਸਗੰਸਾ ਸਾਹਿਬ ਵਿਖੇ ਜਿਹੜੀ ਕਲਰ ਇੱਕ ਬਹਾਦਰ ਜੀ ਦੇ ਪ੍ਰਕਾਸ਼ ਵਜ੍ਹਾ ਦੇ ਦਿਹਾੜੇ ਦੀ ਊਂ ਸੰਗਤ ਨੂੰ ਦੇਸ਼ਾ ਵਦੇਸ਼ਾ ਵਜਿੱਤੇ ਬੁਨਾਈ ਹੈ ਲੱਖ ਲੱਖ ਵਧਾਈ ਹੋਵੇ ਇਹ ਉਹ ਪਵਿੱਤਰ ਨਦੀ ਹੈ ਜਿਸ ਪਵਿੱਤਰ ਵਗਰੀ ਤੋਂ ਸਤਿਗੁਰਾਂ ਨੇ ਆਪ ਆਪਣੇ ਹੱਥੀਂ ਬਸਾਈ ਜਿਸ ਜਗ੍ਹਾ ਅਸੀਂ ਖੜੇ ਹਾਂ ਗੁਰਦੁਆਰਾ ਗੁਰੂ ਕਾ ਮਹਿਲ ਗੁਰਦੁਆਰਾ ਪੋਰਾ ਸਾਹਿਬ ਹੈ ਇਸੇ ਜਗ੍ਹਾ ਸਤਿਗੁਰਾਂ ਨੇ ਬਾਬਾ ਬੁੱਢਾ ਜੀ ਦੀ ਅੰਸ਼ਵੰਤ ਬਾਬਾ ਗੱਡਿੱਤਾ ਜੀ ਨੇ ਇਸ ਸਹਿਬਾ ਤੇ ਚੱਕ ਆਪਣੀ ਮਾਤਾ ਦੇ ਨਾਂ ਤੇ ਚੱਕ ਨਾਮ ਕੀ ਜੋ ਇੱਥੇ ਆਸੀ ਉਸ ਦਾ ਨਹੀਂ ਪੱਥਰ ਉਸ ਦੀ ਮੋੜੀ ਇਸੇ ਜਗ੍ਹਾ ਤੇ ਗੱਡਾ ਸ਼ੁਰੂ ਕੀਤੀ ਸੀ ਨਹੀਂ ਪੱਥਰ ਰਖਾਇਆ ਸੀ ਤੇ ਅੱਜ ਸਨੂ ਸਾਧ ਸੰਗਤ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਸਿਮ ਸਿੰਘ ਇਸ ਕਾਰਜ ਪ੍ਰਬੰਧ ਵੱਲੋਂ ਅੱਜ ਵੱਡੇ ਪੱਧਰ ਤੇ ਜਿਹੜਾ ਇੱਥੇ ਹੈ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਹੈ ਜਿਹੜਾ ਮਨਾਇਆ ਜਾ ਰਿਹਾ ਹੈ ਅਸੀਂ ਆਪਣੇ ਆਪ ਨੂੰ ਧਰਗਾਲੇ ਸਾਹਮਣੇ ਹਾਂ ਕਿਉਂਕਿ ਇਹ ਧਰਤੀ ਹੈ ਜਿਹੜੀ ਇਹ ਖਾਲਸੇ ਦਾ ਪਾਕਿਸਤਾਨ ਹੈ ਇਸ ਧਰਤੀ ਦੇ ਸੰ